ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਗੁਰਬਾਣੀ ਦੀ ਇੱਕ ਪੰਕਤੀ ਸਾਂਝੀ ਕਰਾਂਗੇ। ਇਹ ਜੋ ਬਾਣੀ ਆ, ਇਹ ਤੁਹਾਡੇ ਸਾਰੇ ਦੁੱਖਾਂ, ਕਲੇਸ਼ਾਂ, ਰੁਕੇ ਹੋਏ ਕੰਮ ਬਣ ਜਾਣਗੇ ਇਹ ਬਾਣੀ ਪੜ੍ਹ ਕੇ। ਤੁਸੀਂ ਇਹ ਗੁਰਬਾਣੀ ਨੂੰ ਵਿਧੀ ਸਹਿਤ ਪੜ੍ਹਨਾ ਹੈ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸੁੱਚੇ ਬਸਤਰ ਪਾ ਕੇ ਉਸ ਤੋਂ ਬਾਅਦ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਆ। ਜਦੋਂ ਤੁਸੀਂ ਦੇਗ ਤਿਆਰ ਕਰਨੀ ਆ, ਉਸ ਸਮੇਂ ਜਪਜੀ ਸਾਹਿਬ ਦੀ ਗੁਰਬਾਣੀ ਦਾ ਪਾਠ ਕਰਨਾ ਹੈ। ਉਸ ਤੋਂ ਬਾਅਦ ਆਨੰਦ ਸਾਹਿਬ ਦੀ ਬਾਣੀ ਦਾ ਜਾਪ ਕਰਨਾ ਹੈ। ਫਿਰ ਤੁਸੀਂ ਜਿਸ ਜਗ੍ਹਾ 'ਤੇ ਗੁਰਬਾਣੀ ਪੜ੍ਹਨੀ ਆ, ਉੱਥੇ ਤੁਸੀਂ ਦੇਗ ਸਜਾ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਜੋ ਵੀ ਤੁਹਾਡਾ ਕੰਮ ਆ, ਉਸ ਦੀ ਅਰਦਾਸ ਕਰਨੀ ਆ। ਅਰਦਾਸ ਕਰਕੇ ਤੁਸੀਂ ਗੁਰਬਾਣੀ ਦਾ ਜਾਪ ਸ਼ੁਰੂ ਕਰ ਦੇਣਾ ਹੈ। ਇਹ ਜਾਪ ਤੁਸੀਂ ਸਵੇਰ ਵੇਲੇ ਚਾਲੀ ਦਿਨ ਇਸ ਗੁਰਬਾਣੀ ਦਾ ਜਾਪ ਪੜ੍ਹਨਾ ਹੈ। ਜਾਪ ਦੀ ਇੱਕ ਮਾਲਾ ਕਰਨੀ ਆ, ਮਾਲਾ ਜੋ ਕਿ ਇੱਕ ਸੌ ਅੱਠ ਮਣਕੇ ਵਾਲੀ ਹੁੰਦੀ ਆ। ਹਰੇਕ ਇੱਕ ਮਾਲਾ 'ਤੇ ਤੁਸੀਂ ਇਸ ਪੌੜੀ ਦਾ ਜਾਪ ਕਰਨਾ ਹੈ। ਜਾਪ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸ੍ਰੀ ਵਾਹਿਗੁਰੂ ਜੀ ਕਹਿਣਾ। ਜਦੋਂ ਤੁਸੀਂ ਪੌੜੀ ਦਾ ਜਾਪ ਕਰ ਲਿਆ, ਫਿਰ ਤੁਸੀਂ ਵਾਹਿਗੁਰੂ ਜੀ ਕਹਿ ਕੇ ਫਿਰ ਅਗਲੀ ਉਹੀ ਪੌੜੀ ਦੁਬਾਰਾ ਤੋਂ ਸਟਾਰਟ ਕਰਨੀ ਆ। ਹਾਂਜੀ, ਹੁਣ ਆਪਾਂ ਤੁਹਾਡੇ ਨਾਲ ਗੁਰਬਾਣੀ ਦੀ ਪੌੜੀ ਸਾਂਝੀ ਕਰਦੇ ਹਾਂ। ਸ੍ਰੀ ਵਾਹਿਗੁਰੂ ਜੀ।
ਸੋਰਠ ਮਹੱਲਾ ਪੰਜਵਾਂ।
ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਮਾ ਨਿਰੋਆ। ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੇ ਬਲ ਜਾਈ। ਹਲਤ ਪਲਤ ਪ੍ਰਭ ਦੋਵੇ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਸ੍ਰੀ ਵਾਹਿਗੁਰੂ ਜੀ। ਇਸ ਤਰ੍ਹਾਂ ਪੌੜੀ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀ ਸ੍ਰੀ ਵਾਹਿਗੁਰੂ ਜੀ ਕਹਿਣਾ, ਪੌੜੀ ਦੀ ਸਮਾਪਤੀ ਤੋਂ ਬਾਅਦ ਵੀ ਸ੍ਰੀ ਵਾਹਿਗੁਰੂ ਜੀ ਕਹਿਣਾ। ਇਹ ਗੁਰਬਾਣੀ ਤੁਸੀਂ ਚਾਲੀ ਦਿਨ ਇਸ ਦਾ ਜਾਪ ਕਰਨਾ। ਉਸ ਤੋਂ ਬਾਅਦ ਜਦੋਂ ਚਾਲੀ ਦਿਨ ਹੋ ਗਏ, ਉਸੇ ਤਰ੍ਹਾਂ ਆਨੰਦ ਸਾਹਿਬ ਦਾ, ਜਪਜੀ ਸਾਹਿਬ ਦਾ ਪਾਠ ਕਰਕੇ ਤੁਸੀਂ ਦੇਗ ਸਜਾਉਣੀ ਆ। ਤੁਹਾਡਾ ਜੋ ਵੀ ਕੰਮ ਆ ਉਹ ਬਣ ਜੂਗਾ, ਇਹ ਸੌ ਪਰਸੈਂਟ ਗਰੰਟੀ ਆ। ਫਿਰ ਤੁਸੀਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਉਹਨਾਂ ਦਾ ਆਪਾਂ ਸ਼ੁਕਰਾਨਾ ਕਰਨਾ ਗਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।